ਹਾਂਜੀ, ਜੈ ਸ਼੍ਰੀ ਮਹਾਕਾਲ, ਜੈ ਮਹਾਕਾਲ, ਜੈ ਗੁਰੂਦੇਵ। ਤੁਸੀਂ ਦੇਖ ਰਹੇ ਹੋ ਸਾਡਾ YouTube channel at the rate Baba Dhawa Nath Ji ਪਿੰਡ ਫਤਾਹਪੁਰ ਵਾਲੇ। ਸੰਤ ਬਾਬਾ ਦਇਆਨਾਥ ਜੀ ਮਹਾਰਾਜ ਜੀ ਦੀ ਆਗਿਆ ਦੇ ਅਨੁਸਾਰ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਹਿਮਾਚਲ ਪ੍ਰਦੇਸ਼ ਵਿੱਚ ਵਸੇ ਹੋਏ ਇਸ ਮੰਦਿਰ ਦੀ। ਇਸ ਮੰਦਿਰ ਦਾ ਨਾਮ ਸ਼ਿਵਾੜੀ ਮੰਦਿਰ ਤੇ ਇਸ ਮੰਦਿਰ ਨੂੰ ਗੁਰੂ ਦਰੋਣ ਜੀ ਦੇ ਨਾਮ ਦੇ ਨਾਲ ਵੀ ਜਾਣਦੇ ਨੇ ਲੋਕ। ਤੇ ਆਓ ਆਪ ਸਭ ਸੰਗਤਾਂ ਨੂੰ ਦਰਸ਼ਨ ਕਰਾਈਏ। ਸਤਿਗੁਰੂ ਬਾਬਾ ਦਇਆਨਾਥ ਜੀ ਪਿੰਡ ਫਤਾਹਪੁਰ ਵਾਲੇ ਆਪਣੀ ਸੰਗਤ ਦੇ ਨਾਲ ਇਸ ਮੰਦਿਰ ਦੇ ਵਿੱਚ ਆਏ ਨੇ ਤੇ ਆਓ ਬਾਬਾ ਜੀ ਦੇ ਨਾਲ ਗੱਲ ਕਰਾਂਗੇ ਤੇ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਇਸ ਮੰਦਿਰ ਵਿੱਚ। ਇਸ ਮੰਦਿਰ ਵਿੱਚ ਇੱਕ ਗੱਲ ਹੋਰ ਮੈਂ ਬਹੁਤ ਵਧੀਆ ਨੋਟ ਕੀਤੀ ਕਿ ਇਸ ਮੰਦਿਰ ਵਿੱਚ ਸਾਰੇ ਹੀ ਵ੍ਰਿਕਸ਼ ਜਿਸ ਤਰ੍ਹਾਂ ਸੱਪ ਨੇ ਵਲ ਪਾਏ ਹੁੰਦੇ ਨੇ, ਸਾਰੇ ਹੀ ਵ੍ਰਿਕਸ਼ ਇੱਕ ਦੂਜੇ ਨਾਲ ਐਸੇ ਤਰ੍ਹਾਂ ਹੀ ਵਲ ਪਾ ਕੇ ਬੈਠੇ ਹੋਏ ਨੇ। ਤੇ ਆਓ ਤੁਹਾਨੂੰ ਇਸ ਮੰਦਿਰ ਦੇ ਦਰਸ਼ਨ ਕਰਾਨੇ ਨੇ। ਇਹ ਮੇਨ ਦਰਵਾਜ਼ਾ ਮੰਦਿਰ ਦਾ ਤੇ ਮੰਦਿਰ ਦੇ ਵਿੱਚ ਐਂਟਰੀ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਦਰੋਣ ਸ਼ਿਵਾਲਾ ਮੰਦਿਰ ਸ਼ਿਵਾੜੀ। ਤੇ ਆਓ ਮੰਦਿਰ ਦੇ ਅੰਦਰ ਦਰਸ਼ਨ ਕਰਾਂਗੇ। ਇਸ ਮੰਦਿਰ ਦੇ ਵਿੱਚ ਤੁਸੀਂ ਦੇਖਦੇ ਹੋਵੋਗੇ ਨਾਲ ਕਿ ਹੋਰ ਵੀ ਕਾਫੀ ਮੰਦਿਰ ਦੇਖੇ ਹੋਣਗੇ, ਸ਼ਿਵਾਲਾ ਧਰਤੀ ਦੇ ਉੱਪਰ ਹੁੰਦਾ ਹੈ, ਪਰ ਇਹ ਸ਼ਿਵਾਲਾ ਧਰਤੀ ਦੇ ਵਿੱਚ ਹੈ। ਤੇ ਸ਼ਿਵਾਲੇ ਦੇ ਵੀ ਦਰਸ਼ਨ ਕਰਾਵਾਂਗੇ। ਸ਼ਿਵਲਿੰਗ ਬਹੁਤ ਵਧੀਆ, ਬਹੁਤ ਵਧੀਆ ਦਰਸ਼ਨ ਹੋਏ। ਪੰਡਿਤ ਜੀ ਨਾਲ ਗੱਲ ਵੀ ਕੀਤੀ ਇਸ ਮੰਦਿਰ ਦੇ ਬਾਰੇ ਜਾਣਕਾਰੀ ਲੈਣ ਵਾਸਤੇ। ਤੇ ਆਓ ਸਾਡੇ ਗੁਰੂ ਜੀ ਅੰਦਰ ਗੁਫਾ ਦੇ ਅੰਦਰ ਐਂਟਰੀ ਕਰਨ ਲੱਗੇ। ਦੇਖੋ ਸ਼ਿਵਲਿੰਗ, ਪੁਰਾਣਾ ਸ਼ਿਵਲਿੰਗ ਪ੍ਰਾਚੀਨ। ਤੁਸੀਂ ਬਾਕੀ ਮੰਦਿਰਾਂ ਦੇ ਵਿੱਚ ਦੇਖਿਆ ਹੋਏਗਾ ਕਿ ਨੰਦੀ ਮਹਾਰਾਜ ਬੈਠੇ ਹੁੰਦੇ ਨੇ ਤੇ ਇਸ ਸ਼ਿਵਾਲੇ ਦੇ ਵਿੱਚ ਨੰਦੀ ਮਹਾਰਾਜ ਖੜੇ ਹੋਏ ਨੇ। ਆਓ ਮੰਦਿਰ ਦੇ ਅੰਦਰ, ਮੰਦਿਰ ਦੇ ਇਤਿਹਾਸ, ਮੰਦਿਰ ਦਾ ਪ੍ਰਾਚੀਨ ਮੰਦਿਰ, ਪ੍ਰਾਚੀਨ ਗੁਫਾਵਾਂ, ਨੰਦੀ ਮਹਾਰਾਜ, ਬਹੁਤ ਵਧੀਆ ਸਾਨੂੰ ਦਰਸ਼ਨ ਹੋਏ। ਤੇ ਆਓ ਤੁਹਾਨੂੰ ਮੇਨ ਸ਼ਿਵਾਲਾ, ਜੋ ਕਿ ਬਹੁਤ ਹੀ ਪ੍ਰਸਿੱਧ ਸ਼ਿਵਾਲਿਆ, ਸ਼ਿਵਲਿੰਗ ਦੇ ਦੇਖੋ ਦਰਸ਼ਨ।
ਜ਼ਮੀਨ ਦੇ ਵਿੱਚ ਬਹੁਤ ਵਧੀਆ ਦਰਸ਼ਨ ਹੋਏ। ਤੇ ਆਪ ਦੇਖੋ ਸ਼ਿਵਲਿੰਗ ਦੇ ਦਰਸ਼ਨ। ਜੈ ਸ਼੍ਰੀ ਮਹਾਕਾਲ, ਜੈ ਸ਼੍ਰੀ ਮਹਾਕਾਲ, ਜੈ ਹੋ, ਜੈ ਹੋ ਮਹਾਦੇਵ, ਮਹਾਦੇਵ, ਜੈ ਹੋ, ਜੈ ਹੋ ਮਹਾਦੇਵ, ਜੈ ਸ਼੍ਰੀ ਮਹਾਕਾਲ, ਜੈ ਸ਼੍ਰੀ ਮਹਾਕਾਲ, ਜੈ ਗੁਰੂਦੇਵ, ਜੈ ਗੁਰੂਦੇਵ। ਇਹ ਜੀ ਸ਼ਨੀਦੇਵ ਮਹਾਰਾਜ ਜੀ ਦਾ ਮੰਦਿਰ ਤੇ ਨੌ ਗ੍ਰਹਿ, ਉਹ ਨੌ ਗ੍ਰਹਿ, ਨੌ ਗ੍ਰਹਿ ਬਹੁਤ ਹੀ ਵਧੀਆ ਖੂਬਸੂਰਤੀ ਨਾਲ ਸਜਾਏ। ਦੇਖੋ, ਬਹੁਤ ਵਧੀਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡਾ YouTube channel at the rate Baba Dhawa nath Ji Fatahpurwale, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰੋ ਤੇ ਕਮੈਂਟਾਂ ਵਿੱਚ ਲਿਖੋ ਜੈ ਸ਼ਿਵ, Jai Shankar, ਜੈ ਸ਼੍ਰੀ ਮਹਾਕਾਲ। ਇੱਕ ਹੋਰ ਆਪ ਸੰਗਤ ਨੂੰ ਮੈਂ ਜਾਣਕਾਰੀ ਦੇਵਾਂ, ਇਸ ਮੰਦਰ ਵਿੱਚ ਕੋਈ ਵੀ ਲੱਕੜੀਆਂ ਨੂੰ ਕੱਟਦਾ ਨਹੀਂ ਹੈ ਤੇ ਜਲਾਉਂਦਾ ਨਹੀਂ ਹੈ। ਸਿਰਫ ਇਸ ਲੱਕੜੀ ਨੂੰ ਜਲਾਉਣ ਵਾਸਤੇ ਸ਼ਵ, ਯਾਨੀ ਕਿ ਤੁਸੀਂ ਦੇਖ ਰਹੇ ਹੋਗੇ।